ਮਾਮਲਾ ਸਾਹਮਣੇ ਆਇਆ ਹੈ, ਅ, ਭਾਈ ਸੰਤ ਸਿੰਘ ਵਾਲੀ ਗਲੀ, ਗੁਰਦੁਆਰਾ ਭਾਈ ਸੰਤ ਸਿੰਘ ਵਾਲੀ ਗਲੀ ਦੇ ਵਿੱਚ ਅ, ਕੁਝ ਲੋਕਾਂ ਦੇ ਵੱਲੋਂ ਪਰਸੋਂ ਰਾਤ ਜਿਹੜਾ ਹੈਗਾ ਇੱਕ ਮੋਟਰਸਾਈਕਲ ਭੰਨਿਆ ਗਿਆ, ਇੱਕ ਘਰ ਦੇ ਵਿੱਚ ਦਾਖਲ ਹੋ ਕੇ ਤੋੜ ਭੰਨ ਕੀਤੀ ਗਈ ਹੈ ਔਰ ਸੀਸੀਟੀਵੀ ਤਸਵੀਰਾਂ ਵੀ ਵਾਇਰਲ ਹੋ ਰਹੀਆਂ। ਕੀ ਮਾਮਲਾ ਕੀ ਹੈ?
ਇਹਦੇ ਸੰਬੰਧ ਵਿੱਚ ਜਿਹੜੀ ਪਰਸੋਂ ਰਾਤ ਉੱਨੀ ਨੂੰ ਇੱਕ ਲੜਾਈ ਹੋਈ ਸੀ, ਸਾਨੂੰ ਉਹਦੇ ਸੰਬੰਧੀ ਇਨਫੋਰਮੇਸ਼ਨ ਆਈ ਸੀ ਤੇ ਅਸੀਂ ਜਾ ਕੇ ਇੱਕ ਵਾਰ ਮਸਲਾ ਉਹਨਾਂ ਦਾ ਕਰਵਾਤਾ ਸੀ। ਹੁਣ ਸਾਡੇ ਕੋਲ ਇਹਦੇ ਸੰਬੰਧੀ ਇੱਕ ਐਮ ਐਲ ਆਰ ਆਈ ਹੈ, ਅਮਨਦੀਪ ਕੌਰ ਵਾਈਫ ਆਫ ਹਰਪ੍ਰੀਤ ਸਿੰਘ। ਉਹਦੇ ਅਸੀਂ ਜੋ ਵੀ ਉਹਦੇ ਬਿਆਨ ਲਿਖ ਕੇ ਜੋ ਵੀ ਕਾ ਬਣਦੀ ਕਾਰਵਾਈ ਹੈ ਉਹ ਕੀਤੀ ਜਾਏਗੀ।
ਸਰ, ਸੀਸੀਟੀਵੀ ਵਾਇਰਲ ਹੋ ਰਹੀ ਹੈ, ਉਸ ਦੇ ਦਿਖਾਈ ਦੇ ਰਿਹਾ ਕਿ ਘਰ ਦੇ ਅੰਦਰ ਦਾਖਲ ਹੋ ਕੇ ਅ, ਕੁੱਟਮਾਰ ਕੀਤੀ ਜਾ ਰਹੀ ਹੈ ਔਰ ਬਾਹਰ ਇੱਕ ਮੋਟਰਸਾਈਕਲ ਵੀ ਭੰਨਿਆ ਜਾ ਰਿਹਾ ਹੈ। ਲੜਾਈ ਦੀ ਵਜ੍ਹਾ ਦਾ ਕੁਝ ਪਤਾ ਲੱਗਿਆ ਹੁਣ ਤੱਕ?
ਲੜਾਈ ਦੀ ਅਜੇ ਵਜ੍ਹਾ ਦਾ ਨਹੀਂ ਕੋਈ, ਜ- ਜੋ ਵੀ ਬਿਆਨ ਲਿਖਾਉਣਗੇ ਉਹਦੇ 'ਚ ਜਿਹੜਾ ਕੁਝ ਲਿਖਾਉਣਗੇ ਵੀ ਸਾਡੇ ਘਰੇ ਵੜ ਕੇ ਸੱਟਾਂ ਮਾਰੀਆਂ ਨੇ, ਉਸ ਮੁਤਾਬਕ ਜੋ ਵੀ ਬਣਦੀ ਕਾਰਵਾਈ ਕੀਤੀ ਜਾਏਗੀ।
ਤੇ ਸਰ, ਅ, ਕਿੰਨੇ ਅ, ਕਿੱਥੋਂ ਦੇ ਆਰੋਪੀ ਹੈਗੇ ਆ, ਕੁਝ ਜਾਣਕਾਰੀ?
ਇਹ ਹੁਣ ਇਹਨੂੰ ਦੱਸਣਗੇ, ਇਹਨਾਂ ਨੂੰ ਪਤਾ ਹੈ ਕਿੱਥੋਂ ਦੇ ਨੇ। ਸਾਨੂੰ ਵੀ ਕੁਝ ਪਤਾ ਲੱਗਾ ਵੀ ਇਹ ਪਿੰਡ ਪੰਬਾ ਵੱਟੂ ਹੈ, ਉੱਥੋਂ ਦੇ ਨੇ ਜੋ ਵੀ ਹੈਗੇ।
ਹੂੰ
ਬਾਕੀ ਇਹਨਾਂ ਨੂੰ ਨਾਮ ਇਹਨਾਂ ਨੂੰ ਪਤਾ ਹੈ, ਜਿਹੜੇ ਜਿਹੜੇ ਨਾਮ ਲਿਖਾਉਣਗੇ ਉਹਨਾਂ ਤੇ ਕਰ- ਬਣਦੀ ਕਾਰਵਾਈ ਕੀਤੀ ਜਾਏਗੀ।
ਜੀ ਸਰ, ਕੀ ਕਹਿਣਾ ਚਾਹੋਗੇ ਇਸ ਤਰ੍ਹਾਂ ਦੇ ਨਾਲ ਅ, ਤੋੜ ਭੰਨ ਕਰਨੀ ਜਾਂ ਕਿਸੇ ਘਰ ਦੇ ਵਿੱਚ ਦਾਖਲ ਹੋਣਾ, ਕਿੰਨੀ ਵੀ ਗੱਲ ਹੋਵੇ ਪਰ ਇਹ ਇਹਨੂੰ ਜਾਇਜ਼ ਨਹੀਂ ਠਹਿਰਾਇਆ ਜਾ ਸਕਦਾ।
ਬਿਲਕੁਲ ਜੀ। ਬਿਲਕੁਲ ਜੀ, ਜੋ ਵੀ ਜਿਨ੍ਹਾਂ ਨੇ ਵੀ ਇਹ ਕੀਤਾ ਉਹਨਾਂ ਤੇ ਅਸੀਂ ਸਖਤੀ ਅੱਗੇ ਤੋਂ ਵੀ ਅਸੀਂ ਇਹੀ ਕਹਿੰਦੇ ਹਾਂ ਵੀ ਜੇਕਰ ਕੋਈ ਇਸ ਤਰ੍ਹਾਂ ਦੀ ਕਾਰਵਾਈ ਕਰਦਾ ਉਹਦੇ ਤੋਂ ਸਖਤ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਏ, ਕਿਸੇ ਨੂੰ ਵੀ ਬਖਸ਼ਿਆ ਨਹੀਂ ਜਾਏ।
ਜੀ, thank
ਤੇ ਜੀ ਉਹ ਨੀਲੂ।
ਮ ਅੱਛਾ, ਮਸਲਾ ਕੀ ਹੋਇਆ ਜੀ?
ਮਸਲਾ ਭਾਜੀ, ਐਕਚੁਅਲੀ ਮੈਂ ਦਿੱਲੀ ਕੰਮ ਕਰਦਾ ਜੀ, ਗੱਡੀਆਂ ਦਾ ਸੇਲ ਪਰਚੇਜ ਦਾ ਜੀ।
ਜੀ।
ਮੈਂ ਦਿੱਲੀ ਰਹਿੰਦਾ ਜੀ। ਕੱਲ੍ਹ ਤਕਰੀਬਨ ਸੱਤ ਸਾਢੇ ਸੱਤ ਵਜੇ ਦਾ ਟਾਈਮ ਸੀਗਾ।
ਜੀ।
ਮਤਲਬ ਸਾਡੇ ਪੜੋਸੀ ਦੇ ਨਾਲ ਮਤਲਬ ਐਕਸੀਡੈਂਟ ਹੋਇਆ ਕੋਈ ਕਾਰ ਦਾ ਜੀ।
ਅੱਛਾ ਜੀ।
ਲੜਕਾ ਮੇਰਾ ਬਾਹਰ ਖੜ੍ਹਿਆ ਸੀਗਾ।
ਅੱਛਾ ਜੀ।
ਲੜਕਾ ਮੇਰਾ ਬਾਹਰ ਖੜਾ ਸੀ ਤੇ ਉਹਨਾਂ ਦੇ ਮਨ 'ਚ ਪਤਾ ਨਹੀਂ ਕੀ ਆਈ ਵੀ ਇਹ ਸ਼ਾਇਦ ਸਾਨੂੰ ਕੋਈ ਗਲਤ ਬੋਲ ਰਿਹਾ ਜਾਂ ਕੁਛ ਕਰ ਰਿਹਾ।
ਹੂੰ।
ਇੰਨੇ ਨੂੰ ਦੇਖਦੇ ਦੇਖਦੇ ਇਹ ਤਕਰੀਬਨ ਤੇਰਾਂ ਤੋਂ ਚੌਦਾਂ ਸੀਗੇ ਜੀ, ਅਣਪਛਾਤੇ ਜੋ ਬੰਦੇ ਸੀਗੇ ਜੀ।
ਅੱਛਾ। ਕਿਹਦੇ ਤੇ ਆਏ ਸੀਗੇ?
ਇਹ ਦੋ ਗੱਡੀਆਂ ਤੇ ਆਏ ਸੀਗੇ ਜੀ।
ਅੱਛਾ ਜੀ।
ਤੇ ਇਹ ਦੇਖਦੇ ਦੇਖਦੇ ਮੇਰੇ ਲੜਕੇ ਦੇ ਮਤਲਬ ਗੱਲ ਪੈ ਗਿਆ ਜਾਂ ਮਤਲਬ ਲੜਾਈ ਝਗੜਾ ਸ਼ੁਰੂ ਕਰਤਾ।
ਹੂੰ ਹੂੰ
ਮੇਰੇ ਬੱਚੇ ਨੇ ਜਾਨ ਛੁਡਾਉਣ ਦੇ ਮਾਰੇ ਅੰਦਰ ਭੱਜਿਆ, ਉਹਨੇ ਦਰਵਾਜ਼ਾ ਲੋਕ ਕਰ ਲਿਆ ਜੀ।
ਹੂੰ।
ਦਰਵਾਜ਼ਾ ਲੋਕ ਕਰਨ ਤੋਂ ਬਾਅਦ ਉਹ ਛੁਪ ਗਿਆ।
ਅੱਛਾ ਜੀ।
ਉਸ ਤੋਂ ਬਾਅਦ ਇਹਨਾਂ ਨੇ ਬਾਹਰ ਖੜਾ ਸੀ ਉਹਦਾ ਬੁਲਟ, ਉਹ ਇਹਨਾਂ ਨੇ ਸਾਰਾ ਤੋੜਤਾ ਜੀ।
ਜੀ।
ਤੋੜਨ ਤੋਂ ਬਾਅਦ ਇਹਨਾਂ ਨੇ ਦਰਵਾਜ਼ੇ ਵੀ ਤੋੜਤੇ ਜੀ। ਅੰਦਰ ਮੇਰੇ ਮਿਸਿਸ ਸੀਗੇ ਇਕੱਲੇ, ਇਹ ਜੋ ਸੀਗੇ ਤੇਰਾਂ ਚੌਦਾਂ ਜਣੇ ਤਕਰੀਬਨ ਸੀਗੇ ਜੀ।
ਅੱਛਾ ਜੀ। ਹੂੰ ਹੂੰ।
ਇਹ ਮੇਰੇ ਮਿਸਿਸ ਦੇ ਮਤਲਬ ਉਹ ਵੀ ਹੱਥੋਂ ਪਾਈ ਹੋਏ ਜੀ।
ਹੂੰ।
ਉਹਨਾਂ ਦੇ ਵੀ ਇੱਥੇ ਚੋਟ ਲੱਗੀ ਹੈ ਜੀ ਗੱਲ ਤੇ।
ਅੱਛਾ ਜੀ।
ਹਾਂਜੀ, ਔਰ ਚੈਨ ਵੀ ਸੀਗੀ ਉਹਨਾਂ ਦੇ 'ਚ, ਮਤਲਬ ਜੋ ਸੀਗਾ ਉਹ ਵੀ ਖਿੱਚ ਕੇ ਲੈ ਗਏ ਜੀ।
ਹੂੰ।
ਉਸ ਤੋਂ ਬਾਅਦ ਚਲੋ ਜੀ ਐਸ ਐਚ ਓ ਅੰਗਰੇਜ਼ ਸਿੰਘ ਨੇ ਪਤਾ ਲੱਗਿਆ ਜਿੱਦਾਂ ਵੀ ਉਹਨਾਂ ਨੇ ਬੰਦੇ ਅਰੈਸਟ ਕਰ ਲਏ ਪੰਜ।
ਅੱਛਾ।
ਅਤੇ ਤਕਰੀਬਨ ਕੋਈ ਇੱਕ ਡੇਢ ਵਜੇ ਸਰਪੰਚ ਸੀਗਾ ਜੀ ਕੋਈ, ਮੈਨੂੰ ਨਾਮ ਨਹੀਂ ਪਤਾ, ਉਹ ਆਪਣੀ ਸਪੂਰਦਾਰੀ 'ਤੇ ਲੈ ਗਏ ਜੀ ਇਹਨਾਂ ਨੂੰ ਛੁਡਾ ਕੇ ਜੀ।
ਹੂੰ। ਹੂੰ।
ਉਸ ਤੋਂ ਬਾਅਦ ਜੀ ਅਜੇ ਤੱਕ ਕੋਈ ਕਾਰਵਾਈ ਨਹੀਂ ਹੋਈ ਜੀ।
ਹੂੰ।
ਮਿਸਿਸ ਮੇਰੇ ਐਡਮਿਟ ਨੇ ਜੀ ਹੋਸਪਿਟਲ।
ਹੂੰ। ਕਿੰਨੀਆਂ ਕੁ ਸੱਟਾਂ ਲੱਗੀਆਂ ਹੋਈਆਂ ਜੀ?
ਸੱਟਾਂ ਅੰਦਰੂਨੀ ਸੱਟਾਂ ਲੱਗੀਆਂ ਜੀ।
ਜੀ। ਕੀ ਮੰਗ ਕਰਦੇ ਹੋ ਜੀ?
ਮੰਗ ਅਸੀਂ ਕਰਨਾ ਜੀ ਜੋ ਹੋਏਗਾ ਸਾਨੂੰ ਇਨਸਾਫ ਦਵਾਇਆ ਜਾਵੇ ਜੀ। ਇਹਨਾਂ ਦੇ ਕਾਨੂੰਨੀ।
ਕਿੱਥੋਂ ਦੇ ਲੋਕ ਸੀਗੇ?
ਹਾਂਜੀ,
ਕਿੱਥੋਂ ਦੇ ਲੋਕ ਸੀਗੇ ਇਹ?
ਇਹ ਲੋਕ ਪੰਬਾ ਵੱਟੂ ਦੇ ਨੇ ਜੀ।
ਹੂੰ। ਗੱਡੀ ਤੇ ਆਏ ਸੀਗੇ ਜੀ ਇਹ?
ਹਾਂ, ਦੋ ਗੱਡੀਆਂ ਤੇ ਆਏ ਸੀਗੇ।
ਨੰਬਰ ਯਾਦ ਹੈ ਤੁਹਾਨੂੰ, ਗੱਡੀ ਨੰਬਰ?
ਗੱਡੀ ਨੰਬਰ ਜੋ ਹੈ ਵੀਡੀਓਗ੍ਰਾਫੀ ਤੁਹਾਨੂੰ ਮਤਲਬ ਵੀਡੀਓਗ੍ਰਾਫੀ ਦੇ ਵਿੱਚ ਹੀ ਹੈ ਜੀ ਸਭ ਕੁਛ।
ਹੂੰ
ਇਹ ਜੋ ਅੰਦਰ ਭੰਨ ਤੋੜ ਕਰ ਰਹੇ ਨੇ, ਜੋ ਇਹਨਾਂ ਨੇ ਚੈਨ ਖਿੱਚੀ ਹੈ, ਸਭ ਕੁਛ ਵੀਡੀਓਗ੍ਰਾਫੀ ਦੇ ਵਿੱਚ ਹੈ ਜੀ।
ਹੂੰ।